ਕਕਰਾਲੇ ਦਾ ਇੱਕ ਨੌਜਵਾਨ ਜੋ 2 ਮਹੀਨੇ ਪਹਿਲਾਂ ਕਨੇਡਾ ਗਿਆ ਸੀ ਆਪਣੀ ਭੈਣ ਦੇ ਕੋਲ, ਪਰ 2 ਮਹੀਨੇ ਬਾਅਦ ਕਕਰਾਲੇ ਖਬਰ ਆਉਂਦੀ ਹੈ ਵੀ ਉਹਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਹੈ। ਮੈਂ ਦੱਸਣਾ ਚਾਹੁੰਦਾ, ਪਿੰਡ ਕਕਰਾਲੇ ਦੇ ਵਿੱਚ ਇਹ ਤੀਜੀ ਨੌਜਵਾਨ ਦੀ ਮੌਤ ਹੈ ਜਿਹਦੀ ਲਾਸ਼ ਇੱਥੇ ਲੈ ਕੇ ਆਉਣ ਦੀ ਗੱਲ ਚੱਲ ਰਹੀ ਹੈ।
ਹੌਸਲਾ ਵੀਰ, ਮੈਂ ਕਿੱਥੇ ਰੱਖਾਂ? ਮੇਰੇ ਕੋਲ ਕੀ ਆ? ਕੁਛ ਨਹੀਂ, ਕੁਛ ਨਹੀਂ ਮੇਰਾ ਵੀਰ, ਮੇਰੇ ਕੋਲ ਕੁਛ ਨਹੀਂ ਹੈਗਾ। ਮੇਰਾ ਬੰਦਾ ਪਾਗਲ ਹੋਇਆ ਪਿਆ, ਕੁਛ ਨਹੀਂ ਮੇਰਾ ਵੀਰ ਮੇਰੇ ਕੋਲ। ਫੋਟੋ ਵੇਖ ਨੀ ਮੰਮੀ, ਭੈਣੇ ਤੇਰੇ ਕਰਕੇ।
ਕਰਜ਼ਾ ਚੱਕਿਆ ਜੀ, ਬਹੁਤ ਕਰਜ਼ਾ, 25-30 ਲੱਖ ਰੁਪਈਆ ਕਰਜ਼ਾ ਹੈ, ਚੱਕ ਕੇ ਭੇਜਿਆ।
ਇਹਨੂੰ ਬੱਚੇ ਨੂੰ ਭੇਜਣ ਤੇ?
ਭੇਜਣ ਤੇ।
ਪਹਿਲਾਂ ਗੁੜੀਆ ਵੀ ਭੇਜੀ ਹੈ।
ਹਾਂ, 18 ਲੱਖ, 18-19 ਲੱਖ ਗੁੱਡੀ ਤੇ ਲੱਗਿਆ ਤੇ 30 ਲੱਖ ਲੱਗ ਗਿਆ ਪੂਰਾ ਖਰਚਾ।
30 ਲੱਖ ਇੱਧਰ।
ਬਹੁਤ ਹੀ ਨਾਜ਼ੁਕ ਹਾਲਤ ਤੋਂ ਗੁਜ਼ਰ ਰਿਹਾ ਪੰਜਾਬ। ਇੰਨੀ ਨਸ਼ੇ, ਇੱਕ ਤਾਂ ਨਸ਼ਿਆਂ ਨੇ ਉਹ ਕਰ ਲਿਆ ਜੀ, ਇੱਕ ਰੁਜ਼ਗਾਰ ਨਹੀਂ ਮਿਲਦਾ, ਰੁਜ਼ਗਾਰ।
ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਕਈ ਵਾਰ ਕੁਝ ਖਬਰਾਂ ਐਵੇਂ ਦੀਆਂ ਹੁੰਦੀਆਂ ਨੇ ਜਿਹੜੀਆਂ ਪੱਤਰਕਾਰ ਦੇ ਦਿਲਾਂ ਨੂੰ ਵੀ ਬਹੁਤ ਸੱਟ ਮਾਰਦੀਆਂ ਨੇ। ਕੁਝ ਐਵੇਂ ਦੀ ਖਬਰ ਅੱਜ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਪਿੰਡ ਕਕਰਾਲੇ ਦਾ ਇੱਕ ਨੌਜਵਾਨ ਜੋ 2 ਮਹੀਨੇ ਪਹਿਲਾਂ ਕਨੇਡਾ ਗਿਆ ਸੀ ਆਪਣੀ ਭੈਣ ਦੇ ਕੋਲ ਕੰਮਕਾਰ ਲਈ, ਪਰ 2 ਮਹੀਨੇ ਬਾਅਦ ਕਕਰਾਲੇ ਖਬਰ ਆਉਂਦੀ ਹੈ ਵੀ ਉਹਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਹੈ। ਉਹਨਾਂ ਦੇ ਘਰ ਦੇ ਅੱਗੇ ਖੜ੍ਹੇ ਹਾਂ, ਇਹ ਸਾਹਮਣੇ ਉਹਨਾਂ ਦਾ ਘਰ ਹੈ। ਤੇ ਇਹ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਪਿੰਡ ਕਕਰਾਲੇ ਦੇ ਵਿੱਚ ਇਹ ਤੀਜੀ ਨੌਜਵਾਨ ਦੀ ਮੌਤ ਹੈ ਜਿਹਦੀ ਲਾਸ਼ ਇੱਥੇ ਲੈ ਕੇ ਆਉਣ ਦੀ ਗੱਲ ਚੱਲ ਰਹੀ ਹੈ। ਸਭ ਤੋਂ ਪਹਿਲਾਂ ਇਸ ਪਿੰਡ ਦੇ ਇੱਕ ਖੱਟੜਿਆਂ ਪਰਿਵਾਰ ਦੇ ਵਿੱਚੋਂ ਮੁੰਡਾ ਰਿੰਪੀ ਸੀ, ਜਿਹਦੀ ਇੱਥੇ ਡੈੱਡ ਬੋਡੀ ਪਹੁੰਚੀ ਸੀ। ਦੂਸਰੀ ਇੱਥੇ ਗਿੱਲ ਪਰਿਵਾਰ ਦੇ ਵਿੱਚੋਂ ਮੁੰਡਾ ਸੁਰਿੰਦਰ ਸੀ, ਜਿਹੜੀ ਥੋੜ੍ਹੇ ਟਾਈਮ ਪਹਿਲਾਂ ਹੀ ਉਹਦੀ ਡੈਥ ਹੋਈ ਕਨੇਡਾ ਦੇ ਵਿੱਚ, ਉਹਦੀ ਡੈੱਡ ਬੋਡੀ ਵੀ ਇੱਥੇ ਲੈ ਕੇ ਆਂਦੀ ਗਈ। ਪਰ ਇਹ ਪਰਿਵਾਰ ਇੱਕ ਬਹੁਤ ਹੀ ਗਰੀਬ ਪਰਿਵਾਰ ਹੈ, ਨਾਮ ਮਾਤਰ ਥੋੜ੍ਹੀ ਕਿੱਲਾ ਡੇਢ ਕਿੱਲਾ ਜ਼ਮੀਨ ਦਾ, ਚਾਰ ਭਰਾ ਨੇ ਤੇ ਕੁਝ ਵੀ ਨਾਮ ਮਾਤਰ ਜ਼ਮੀਨ ਕਹਿ ਸਕਦੇ ਹਾਂ, ਬਿਲਕੁਲ ਹੀ ਜ਼ਮੀਨ ਨਹੀਂ। ਤੇ ਉਹਨਾਂ ਵਿੱਚੋਂ ਦੋ ਭਰਾ ਫੌਜ ਦੇ ਵਿੱਚ ਭਰਤੀ ਹੁੰਦੇ ਨੇ। ਉਹਨਾਂ ਵਿੱਚੋਂ ਇੱਕ ਇਹ ਭਰਾ ਲਖਵਿੰਦਰ ਸਿੰਘ ਆ, ਜਿਹੜਾ ਫੌਜ ਚੋਂ ਰਿਟਾਇਰ ਹੋ ਕੇ ਆਇਆ, ਬੱਚੇ ਪਾਲੇ ਤੇ ਬੱਚੇ ਪੜ੍ਹਾ ਕੇ ਪਹਿਲਾਂ ਗੁੜੀਆ ਪਹਿਲਾਂ ਬਾਹਰ ਭੇਜੀ ਤੇ ਹੁਣ ਮੁੰਡਾ ਵੀ ਬਾਹਰ ਗਿਆ।
ਕਾਕੇ ਨਾਲ ਤੁਹਾਡੀ ਕਦੋਂ ਗੱਲ ਹੋਈ? ਬੇਟੇ ਨਾਲ ਤੁਹਾਡੀ ਗੱਲ ਹੋਈ? ਗੱਲ
ਗੱਲ ਹੋਈ।
ਹਾਂ, ਕੀ ਦੱਸਦਾ ਸੀ ਬੇਟਾ ਤੁਹਾਨੂੰ? ਕੀ ਹੋਇਆ ਉਸਨੇ ਇੱਕਦਮ?
ਕੁਛ ਨਹੀਂ ਦੱਸਿਆ, ਕਹਿੰਦਾ ਮੰਮੀ ਮੈਂ ਠੀਕ ਠਾਕ ਆ। ਜੂਸ ਪੀਂਦਾ ਪਿਆ ਸੀ।
ਜੀ।
ਹੋਰ ਮੇਰੇ ਨਾਲ ਕੋਈ ਗੱਲ ਨਹੀਂ ਹੋਈ।
ਤਾਂ ਆਪਣੀ ਭੈਣ ਕੋਲ ਰਹਿ ਰਿਹਾ ਸੀ ਕਿ ਅੱਡ ਰਹਿ ਰਹੇ ਸੀ?
ਹੈ ਅੱਡ ਰਹਿੰਦੇ ਸੀ?
ਭੈਣ ਕੋਈ।
ਕੁੜੀ ਮੇਰੀ ਰੋਟੀਆਂ ਪਕਾਉਣ ਡਈ ਆ, ਉਹ ਸਬਜ਼ੀ ਕੱਟਣ ਡਿਆ, ਕਹਿੰਦਾ ਮੰਮੀ ਨੂੰ ਤਾਂ ਖਾ ਲੈ। ਮੈਂ ਐਵੇਂ ਕਿਹਾ ਵੀ ਅੱਧੀ ਬਣਾਓ, ਕਹਿੰਦਾ ਅੱਧੀ ਮੰਮੀ ਮੈਂ ਸਵੇਰੇ ਬਣਾਵਾਂਗਾ। ਮੈਂ ਫਰਿੱਜ 'ਚ ਰੱਖਦਾ। ਦਿਲਪ੍ਰੀਤ, ਤੂੰ ਸਵੇਰੇ ਤੂੰ ਬਣਾਉਣੀ ਏ। ਠੀਕ ਹੈ ਮੰਮੀ, ਮੈਂ ਬਣਾ ਲਾਂਗਾ। ਚੱਲ ਮੰਮੀ, ਬਾਅਦ ਚ ਕਰਾਂਗੇ ਗੱਲ।
ਬੇਟੇ ਦਾ ਕਿੰਨਾ ਟਾਈਮ ਹੋਇਆ ਨੂੰ ਗਏ ਨੂੰ ਹੋਇਆ?
ਪਤਾ ਨਹੀਂ।
ਨਹੀਂ, ਉੱਥੇ ਗਏ ਨੂੰ ਕਿੰਨਾ ਟਾਈਮ ਹੋ ਗਿਆ?
2 ਮਹੀਨੇ।
ਅੱਜ 2 ਮਹੀਨੇ ਹੋ ਗਏ।
ਅੱਜ 2 ਮਹੀਨੇ
ਫਰਵਰੀ ਨੂੰ ਗਿਆ, 28।
ਅੱਜ 2 ਮਹੀਨੇ, ਅੱਜ 2 ਮਹੀਨੇ।
ਹਾਂਜੀ, ਦੋ।
ਤੁਸੀਂ ਇਹਨੂੰ ਭੇਜਿਆ, ਕਿੰਨਾ ਆਪਣਾ ਸੁਪਨੇ ਲਈ ਹੋਗੇ ਬਈ ਭੇਜਿਆ ਇੱਥੋਂ ਬਾਹਰ?
ਸਾਡੇ ਕੋਲ ਕੁਛ ਨਹੀਂ ਸੀ। ਮੈਂ ਜ਼ਬਰਦਸਤੀ ਕੀਤੀ ਮੇਰੇ ਪੁੱਤਰ ਨਾਲ। ਸਾਡੇ ਕੋਲ ਕੁਛ ਨਹੀਂ ਸੀ ਭੇਜਣ ਜੋਗਾ। ਮੈਂ ਤਾਂ ਬਸ ਜੀ ਮੈਂ ਧੱਕਾ ਕਰ ਲਿਆ, ਆਪਣੀਆਂ ਹੱਡੀਆਂ ਵੇਚ ਕੇ ਵੀ ਧੱਕਾ ਕਰ ਲਿਆ।
ਜ਼ਮੀਨ ਤਾਂ ਥੀ ਨਹੀਂ ਹੈ ਨਾ, ਕਰਜ਼ਾ ਲਿਆ?
ਨਾ ਜੀ, ਕਰਜ਼ਾ ਲਿਆ ਜੀ, ਸਾਰੀ ਇੱਕ ਚੀਜ਼ ਤੇ ਕਰਜ਼ਾ।
ਕਿੰਨਾ ਕੁ ਖਰਚਾ ਲੱਗਿਆ ਹੋਗਾ ਭੇਜਣ ਤੇ?
ਮੇਰੇ ਬੰਦੇ ਤੇ, ਮੇਰੇ ਤੇ, ਸਾਰੇ ਤੇ ਜੀ ਸਾਡਾ 30 32 ਲੱਖ ਰੁਪਈਆ ਲੱਗ ਗਿਆ। ਉਹ ਖਰਚਾ ਕੀਤਾ ਮੈਂ। ਮੈਨੂੰ ਕਹਿੰਦਾ ਮੰਮੀ ਮੈਂ ਸਾਰੇ ਪੈਸੇ ਵਾਪਸ ਕਰਾਂਗਾ। ਮਾਂ ਮੈਨੂੰ ਚੈਨ ਨਹੀਂ ਆਉਂਦਾ ਇੰਨਾ ਚਿਰ। ਮੇਰੇ ਪੁੱਤਰ ਨੇ ਮੈਨੂੰ ਇੰਨੀ ਹੀ ਗੱਲ ਕਹੀ ਹੈ, ਮੰਮੀ ਜਿੱਦਣ ਮੈਂ ਤੇਰੇ ਅਕਾਊਂਟ 'ਚ ਪੈਸੇ ਪਾਵਾਂਗਾ, ਮੈਂ ਫੇਰ ਤੇਰੇ ਨਾਲ ਗੱਲ ਕਰਾਂਗਾ। ਦਿਲਪ੍ਰੀਤ ਸਬਜ਼ੀ ਬਣਾ ਲਈ। ਮੰਮੀ ਮੈਂ ਆਪੇ ਬਣਾ ਲਾਂ। ਇੰਨੀ ਮੇਰੇ ਨਾਲ ਗੱਲ ਕੀਤੀ ਕੋਈ।
ਬਸ ਬਸ।
ਕੋਈ ਨਹੀਂ ਭਾਬੀ, ਹੌਸਲਾ ਰੱਖੋ।
ਕਹਿੰਦੀ ਮੰਮੀ ਰੋਟੀ ਖਾ ਲਈ ਅਸੀਂ। ਮੈਂ ਕਿਹਾ ਤੁਸੀਂ ਰੋਟੀ ਖਾ ਲਓ, ਮੈਂ ਫੋਨ ਕੱਟ ਦਿਓ, ਰੋਟੀ ਖਾ ਲਓ ਤੁਸੀਂ।
ਕੋਈ ਨਹੀਂ ਭਾਬੀ, ਹੌਸਲਾ ਰੱਖੋ।
ਹੌਸਲਾ ਵੀਰ ਮੈਂ ਕਿੱਥੇ ਰੱਖਾਂ, ਮੇਰੇ ਕੋਲ ਕੀ ਆ? ਕੁਛ ਨਹੀਂ, ਕੁਛ ਨਹੀਂ ਮੇਰਾ ਵੀਰ, ਮੇਰੇ ਕੋਲ ਕੁਛ ਨਹੀਂ ਹੈਗਾ। ਮੇਰਾ ਬੰਦਾ ਪਾਗਲ ਹੋਇਆ ਪਿਆ, ਕੁਛ ਨਹੀਂ ਮੇਰਾ ਵੀਰ ਮੇਰੇ ਕੋਲ।
ਕੋਈ ਨਹੀਂ ਭਾਬੀ, ਹੌਸਲਾ ਰੱਖੋ।
ਕੋਈ ਚੀਜ਼ ਨਹੀਂ ਮੇਰੇ ਕੋਲ। ਹਾਏ ਮੇਰੇ ਰੱਬਾ।
ਭਾਣਾ ਤਾਂ ਭਾਬੀ ਮੰਨਣੀ ਪੈਣਾ।
ਹਾਏ ਮੇਰਾ ਪੁੱਤਰ ਕਿੱਥੇ ਗਿਆ ਏ? ਮੇਰਾ ਤਾਂ ਬੰਦਾ ਭੇਜਦਾ ਨਹੀਂ ਸੀ, ਆਂਦਾ ਸੀ ਮੇਰੇ ਕੋਲ ਕੁਛ ਨਹੀਂ ਹੈਗਾ। ਹਾਏ ਕੁਲਦੀਪ, ਆਪਾਂ ਸਾਲ ਠਹਿਰ ਕੇ, ਹਾਏ ਆਪਾਂ ਸਾਲ ਠਹਿਰ ਕੇ, ਹਾਏ ਮੈਨੂੰ ਕਹਿੰਦਾ ਕੋਈ ਵੱਡਾ ਨਹੀਂ ਹੋਇਆ ਨਾ ਬਣਾਏਗੀ, ਲੈ ਜਾਏਗੀ, ਸਾਲ ਠਹਿਰ ਕੇ ਭੇਜਾਂਗੇ। ਮੈਨੂੰ ਨਹੀਂ ਸੀ ਪਤਾ ਮੇਰੇ ਪੁੱਤਰ ਦਾ, ਮੈਨੂੰ ਨਹੀਂ ਸੀ ਪਤਾ ਮੈਂ ਕਿੱਥੇ ਜਾਵਾਂ।
ਕੋਈ ਨਹੀਂ ਭਾਬੀ, ਹੌਸਲਾ।
ਮੇਰਾ ਜੀ ਨਹੀਂ ਲੱਗਦਾ। ਮੇਰਾ ਪੁੱਤਰ ਤਾਂ ਮੇਰੀ ਧੀ ਤੇ ਜਾਨ ਦਿੰਦਾ ਸੀ। ਮੰਮੀ ਮੇਰੀ ਭੈਣ ਅੱਧੀ ਜ਼ਬਾਨ ਨਾਲ ਮੇਰੀ ਮੂੰਹ ਮੰਗੀ ਚੀਜ਼, ਮੰਮੀ ਮੇਰੀ ਭੈਣ ਨਹੀਂ ਹਾਏ ਨੀ ਮੰਮੀ, ਮੇਰੀ ਭੈਣ ਨੇ ਮੇਰੀਆਂ ਸਾਰੀਆਂ ਹੀ ਰੀਝਾਂ ਲਾ ਦਿੱਤੀਆਂ ਨੀ। ਹਾਏ ਨੀ, ਮੇਰੇ ਕੋਲ ਗੱਡੀ ਹਸਪਤਾਲ ਲੈ ਗਿਆ। ਮੰਮੀ, ਦਿਲ ਕਿੱਥੋਂ ਲਿਆਇਆ? ਮੰਮੀ, ਬਾਹਰ ਫੋਟੋ ਵੇਖ ਨੀ ਮੰਮੀ। ਭੈਣੇ, ਤੇਰੇ ਕਰਕੇ, ਹਾਏ ਤੇਰੇ ਕਰਕੇ ਭੈਣੇ ਮੈਂ ਗੱਡੀ ਤੇ। ਹਾਏ ਨੀ ਮੇਰੀ ਭੈਣੇ, ਮੈਂ ਤੇਰੇ ਕਰਕੇ।
ਚਲੋ, ਇਹ ਨੌਜਵਾਨ ਦੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ ਹੱਸਦਾ ਹੋਇਆ ਚਿਹਰਾ, ਪੱਗ ਬੰਨੀ ਹੋਈ ਹੈ। ਇਹ ਪਿਤਾ ਨੇ। ਲਖਵਿੰਦਰ ਸਿੰਘ ਵੀਰੇ, ਕਿੰਨਾ ਟਾਈਮ ਹੋ ਗਿਆ ਬੇਟਾ ਗਏ ਨੂੰ?
ਬੇਟਾ ਗਏ ਨੂੰ 2 ਮਹੀਨੇ ਹੋਏ ਜੀ।
2 ਮਹੀਨੇ ਹੋਏ ਨੇ।
ਹਾਂਜੀ।
ਤੇ ਕਦੋਂ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਕੱਲ੍ਹ ਪਤਾ ਲੱਗਿਆ ਜੀ।
ਕਿਹਨੇ ਫੋਨ ਕੀਤਾ ਜੀ?
ਫੋਨ ਗੁੜੀਆ ਨੇ ਕੀਤਾ ਜੀ।
ਤੁਹਾਡੀ ਗੁੜੀਆ ਵੀ ਬਾਹਰ ਹੈ।
ਹਾਂਜੀ ਹਾਂਜੀ, ਗੁੜੀਆ ਨੇ।
ਤੇ ਇਦਾਂ ਅਚਾਨਕ ਮੌਤ ਨੂੰ ਕਿਵੇਂ ਦੇਖਦੇ ਹੋ? ਉਧਰ ਹਾਰਟ ਅਟੈਕ ਮੰਨਦੇ ਹੋ ਜਾਂ ਹੋਰ ਕਾਰਨ ਮੰਨਦੇ ਹੋ?
ਸਾਨੂੰ ਤਾਂ ਹਾਰਟ ਅਟੈਕ ਹੀ ਦੱਸਿਆ ਜੀ। ਹਾਰਟ ਅਟੈਕ, ਹਾਂਜੀ।
ਹਾਰਟ ਅਟੈਕ ਦੱਸਿਆ। ਤੇ ਕਿੰਨੀ ਕੁ ਜ਼ਮੀਨ ਆ ਤੁਹਾਡੇ ਕੋਲ?
ਜ਼ਮੀਨ ਤਾਂ ਅੱਧਾ ਕਿੱਲਾ ਸਾਡੇ ਕੋਲ ਜੀ।
ਅੱਧਾ ਕਿੱਲਾ ਜ਼ਮੀਨ।
ਹਾਂਜੀ।
ਤੇ ਕੀ ਉਮੀਦਾਂ ਸਨ ਬੱਚੇ ਤੋਂ, ਆਸਾਂ ਸਨ, ਫਿਊਚਰ ਕੀ ਕਿਵੇਂ ਦੇਖਦੇ ਹੋ?
ਬੱਚੇ ਤੋਂ ਬਹੁਤ ਆਸਾਂ ਸਨ। ਬੱਚਾ ਵਧੀਆ, ਮਤਲਬ ਵੀ ਵਧੀਆ ਬੱਚਿਆਂ ਦੇ ਵਿਆਹ ਕਰਾਂਗੇ, ਸ਼ਾਦੀਆਂ ਕਰਾਂਗੇ ਅਤੇ ਵਧੀਆ ਕਾਰੋਬਾਰ ਕਰਾਂਗੇ, ਮਕਾਨ ਪਾਵਾਂਗੇ ਅਤੇ ਅੱਗੇ ਬਾਰੇ ਬੱਚੇ ਦੇ ਵਧੀਆ ਬੱਚੇ ਇੱਕ ਦੋ ਕਿੱਲਾ ਜ਼ਮੀਨ ਬਣਾਵਾਂਗੇ, ਚਲੋ ਬੱਚਿਆਂ ਦੀ ਜ਼ਿੰਦਗੀ ਬਣੇਗੀ।
ਜ਼ਿੰਦਗੀ।
ਕਰਜ਼ਾ ਚੱਕਿਆ ਜੀ, ਬਹੁਤ ਕਰਜ਼ਾ, 25-30 ਲੱਖ ਰੁਪਈਆ ਕਰਜ਼ਾ ਹੈ, ਚੱਕ ਕੇ ਭੇਜਿਆ ਮੁੰਡਾ।
ਇਹਨੂੰ ਬੱਚੇ ਨੂੰ ਭੇਜਣ ਤੇ?
ਭੇਜਣ 'ਤੇ।
ਪਹਿਲਾਂ ਗੁੜੀਆ ਵੀ ਭੇਜੀ ਹੈ।
ਹਾਂ, 18 ਲੱਖ, 18-19 ਲੱਖ ਗੁੱਡੀ 'ਤੇ ਲੱਗਿਆ ਅਤੇ 30 ਲੱਖ ਲੱਗ ਗਿਆ ਪੂਰਾ ਖਰਚਾ।
30 ਲੱਖ ਇਹ ਤੇ ਲੱਗ।
ਹਾਂਜੀ ਹਾਂਜੀ।
ਸਾਡੇ ਨਾਲ ਬੱਚੇ ਦੇ ਚਾਚਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤਾਇਆ ਜੀ, ਤੇ ਕੀ ਨਾਮ ਵੀਰੇ?
ਸੁਖਵਿੰਦਰ ਸਿੰਘ ਜੀ।
ਵੀਰੇ, ਕਿਵੇਂ ਦੇਖਦੇ ਹੋ ਇੱਧਰ ਸਰਕਾਰਾਂ ਦੇ ਹਾਲਾਤ ਨੇ ਜਿਹੜੇ ਬੱਚਿਆਂ ਨੂੰ ਮਜਬੂਰਨ ਬਾਹਰ ਜਾਣਾ ਪੈਂਦਾ ਹੈ, ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਜੀ ਨਾਜ਼ੁਕ ਹਾਲਤ ਤੋਂ ਗੁਜ਼ਰ ਰਿਹਾ ਪੰਜਾਬ। ਇੰਨੀ ਨਸ਼ੇ, ਇੱਕ ਤਾਂ ਨਸ਼ਿਆਂ ਨੇ ਉਹ ਕਰ ਲਿਆ ਜੀ, ਇੱਕ ਰੁਜ਼ਗਾਰ ਨਹੀਂ ਮਿਲਦਾ। ਰੁਜ਼ਗਾਰ ਪੱਖੋਂ ਤਾਂ ਇੰਨਾ ਸਾਡਾ ਪਿਛੜਿਆ ਹੋਇਆ ਪੰਜਾਬ ਜਿੰਨਾ ਤੁਸੀਂ ਕੁਛ ਆਪਾਂ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਬੱਚੇ ਨੇ ਪੜ੍ਹੇ ਲਿਖੇ ਬੱਚੇ ਨੇ, ਬੱਚਿਆਂ ਨੂੰ ਨੌਕਰੀਆਂ ਮਤਲਬ ਦਿਹਾੜੀਆਂ ਮਜਬੂਰੀਆਂ ਮਤਲਬ ਮਜ਼ਦੂਰੀਆਂ ਕਰਨ ਦੇ ਮਤਲਬ ਹਾਲਾਤ 'ਤੇ ਪਹੁੰਚ ਚੁੱਕਿਆ ਪੰਜਾਬ।
ਹੂੰ। ਪਹੁੰਚ ਚੁੱਕਿਆ ਤੇ ਮਜਬੂਰਨ ਬੱਚਿਆਂ ਨੂੰ ਬਾਹਰ ਜਾਣਾ ਪੈਂਦਾ।
ਹਾਂਜੀ, ਮਜਬੂਰਨ ਬੱਚਿਆਂ ਨੂੰ ਜਾਣਾ ਪੈਂਦਾ। ਬੱਚਿਆਂ ਨੂੰ ਵਿਚਾਰੇ ਮਾਂ ਬਾਪ, ਗਰੀਬ ਮਾਂ ਬਾਪ ਹੁੰਦੇ ਨੇ, ਪੈਸੇ ਲਾ ਕੇ ਭੇਜਦੇ ਨੇ ਉੱਥੇ ਜਾ ਕੇ ਵੀ ਹਾਂ ਸਾਡਾ ਬੱਚਾ ਸਾਡੇ ਪਰਿਵਾਰ ਦਾ ਭਵਿੱਖ ਵਧੀਆ ਬਣਾਊਗਾ। ਉੱਥੇ ਜਾ ਕੇ ਆਹ ਕੁਛ ਹੋ ਜਾਂਦਾ ਸਾਡੇ ਬੱਚੇ ਨਾਲ ਵੀ ਅਟੈਕ ਹੋ ਗਿਆ।
ਐਵੇਂ ਦੀਆਂ ਖਬਰਾਂ ਮਿਲਦੀਆਂ ਨੇ।
ਕਿਵੇਂ ਦੀਆਂ ਖਬਰਾਂ ਮਿਲਦੀਆਂ ਨੇ ਬਹੁਤ।
ਹਾਂ।
ਮਤਲਬ ਅਸੀਂ ਅੱਜ ਦਾ ਨਹੀਂ, ਇੱਥੋਂ ਦਾ ਨਹੀਂ ਕਹਿੰਦੇ, ਕੋਈ ਹੋਰ ਵੀ ਬੱਚੇ ਮਤਲਬ ਬਹੁਤ ਜਾਂਦੇ ਨੇ ਪੰਜਾਬ ਦੇ ਵੀ, ਉਹਨਾਂ ਦਾ ਵੀ ਬਹੁਤ ਜਵਾਨ ਬੱਚੇ 20-20 ਸਾਲ ਦੇ ਬੱਚਿਆਂ ਜਿਹਨਾਂ ਵਿਚਾਰਿਆਂ ਨਾਲ ਅਟੈਕ ਹੋ ਜਾਂਦਾ।
ਹੂੰ। ਅਟੈਕ ਹੋ ਜਾਂਦਾ ਤੇ ਇਦਾਂ ਦੇ ਐਕਸੀਡੈਂਟ ਦੀ ਮੌਤ।
ਹਾਂ, ਕੋਈ ਡਿਪਰੈਸ਼ਨ ਲੈ ਜਾਂਦੇ ਨੇ ਵੀ ਹਾਂ ਸਾਡੇ ਮਾਂ ਬਾਪ ਨੇ ਕਰਜ਼ਾ ਚੱਕਿਆ ਇੰਨਾ, ਵੀ ਉਹ ਲਾਊ ਕਿੱਦਾਂ, ਕੀ ਕਰਾਂਗੇ ਅਸੀਂ, ਕੀ ਨਹੀਂ ਕਰਾਂਗੇ।
ਹਾਂ। ਹੂੰ।
ਕੋਈ ਵਿਚਾਰਾ ਜ਼ਮੀਨ ਵੇਚਦਾ, ਕੋਈ ਘਰ ਵੇਚਦਾ, ਕੋਈ ਕੁਛ ਕਰਦਾ, ਕੋਈ ਡੰਗਰ ਪਸ਼ੂ ਵੇਚ ਕੇ ਵੀ ਬੱਚਿਆਂ ਨੂੰ ਭੇਜਦਾ।
ਹੂੰ।
ਵੀ ਇਹ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਕਰਨਾ ਚਾਹੀਦਾ ਵੀ ਸਾਡੇ ਜਿਹੜੇ ਬੱਚੇ ਨੇ ਇਹਨਾਂ ਨੂੰ ਇੱਥੇ ਨੌਕਰੀ ਮਿਲਣੀ ਚਾਹੀਦੀ ਹੈ, ਇਹਨਾਂ ਬੱਚਿਆਂ ਨੂੰ ਪੜ੍ਹੇ ਲਿਖਿਆ ਫਿਊਚਰ ਹੈ ਜੀ।
ਤਾਂ ਕਰ ਫਿਊਚਰ ਇੱਥੇ, ਹਾਂ, ਫਿਊਚਰ ਇੱਥੇ ਹੋਵੇ।
ਹੁਣ ਪੜ੍ਹੇ ਲਿਖੇ BA MA ਬੱਚਿਆਂ ਨੇ ਕੀਤੀ ਨੇ, ਕਿਸੇ ਦਾ ਭੇਜਣ ਨੂੰ ਦਿਲ ਨਹੀਂ ਕਰਦਾ, ਬੱਚੇ ਸਾਡੇ ਵੀ ਇੱਥੇ ਸੈੱਟ ਹੋਣ, ਪਰ ਦਿਲ ਦੇ ਟੁਕੜੇ ਬੱਚਿਆਂ ਨੂੰ ਭੇਜਣਾ ਪੈਂਦਾ ਮਜਬੂਰੀ।
ਹੂੰ।
ਕਿਉਂ ਇੱਥੇ ਮਹਿੰਗਾਈ ਹੈ, ਇੱਕ ਮਹਿੰਗਾਈ ਦੀ ਮਾਰ ਮਰ ਰਹੀ ਹੈ। ਹਿੰਦੁਸਤਾਨ ਸਾਡਾ ਮਹਿੰਗਾਈ ਤੇ ਮਾਰ ਕਰਕੇ ਮਤਲਬ ਬਹੁਤ ਨੀਚੇ ਆ ਗਿਆ। ਦੂਜਾ ਨੰਬਰ 2 ਵੀ ਜਿਹੜੀ ਆ ਬੇਰੁਜ਼ਗਾਰੀ ਹੈ, ਬੇਰੁਜ਼ਗਾਰੀ, ਨੌਕਰੀ ਨਹੀਂ ਕਿਸੇ ਨੂੰ ਮਿਲਦੀ, ਉਹ ਵਿਚਾਰੇ ਭੁੱਖੇ ਮਰਦੇ। ਹੁਣ ਭੁੱਖਮਰੀ ਕਰਕੇ ਬੱਚੇ ਬਾਹਰ ਜਾ ਰਹੇ ਨੇ, ਬਾਹਰ ਜਾ ਕੇ ਆਹ ਹਾਲਾਤ ਹੁੰਦੇ ਨੇ ਸਾਡੇ ਨਾਲ।
ਕੀ ਕੀ ਮੰਗ ਕਰਦੇ ਹੋ ਜਿਹੜੇ ਹੁਣ ਬੱਚੇ ਦੀ ਡੈੱਡ ਬੋਡੀ ਉੱਥੋਂ ਲੈ ਕੇ ਆਉਣੀ ਹੈ ਤਾਂ ਕੀ ਮੰਗ ਕਰਦੇ
ਅਸੀਂ ਸਰਕਾਰ ਦੀ ਹੈਲਪ ਵੀ, ਸਰਕਾਰ ਦੀ ਵੀ ਕਰਦੇ ਹਾਂ ਵੀ ਬਾਕੀ ਹੋਰ ਜਿਹੜੇ ਆਪਣੇ ਸਮਾਜ ਦੀ ਵੀ ਕਰਦੇ ਹਾਂ ਵੀ ਭਾਈ ਵੱਧ ਤੋਂ ਵੱਧ ਪਰਿਵਾਰ ਦੀ ਹੈਲਪ ਕੀਤੀ ਜਾਵੇ।
ਜਿਹੜੀ ਮਦਦ ਕੀਤੀ ਜਾਵੇ।
ਹਾਂਜੀ, ਵੀ ਜਿੰਨਾ ਵੀ ਕਿਸੇ ਦੀ ਸ਼ਰਧਾ ਹੈ ਉਹ ਸਾਨੂੰ ਵੀ ਹੈਲਪ ਕਰ ਸਕਦਾ ਬੱਚੇ ਦੀ ਜਿਹੜੀ ਡੈੱਡ ਬੋਡੀ ਇੱਥੇ ਆ ਸਕੇ ਜੀ।
ਮਦਦ।
ਜੇ ਮਾਂ ਬਾਪ ਨੂੰ ਚੱਲ ਨਹੀਂ ਆਇਆ ਤਾਂ ਉਹਦੀ ਮੂੰਹ ਦੇਖ ਕੇ ਫਿਰ ਉਹਦਾ ਥੋੜ੍ਹਾ ਦਿਲ ਨੂੰ ਹੋ ਜਾਂਦਾ ਵੀ ਹਾਂ ਚਲੋ ਸਾਡਾ ਬੱਚਾ ਤਾਂ ਆਇਆ, ਡੈੱਡ ਬੋਡੀ ਆ ਗਈ।
ਡੈੱਡ ਬੋਡੀ, ਹਾਂ, ਉਹਦੀ ਮਿੱਟੀ ਇੱਥੇ ਪਹੁੰਚੇ ਜੀ। ਹਾਂ,
ਹਾਂਜੀ, ਇੱਥੇ ਪਹੁੰਚਣੀ ਚਾਹੀਦੀ ਹੈ ਜੀ ਸਰਕਾਰ ਵੱਲੋਂ ਅਤੇ ਸਾਰੇ ਪ੍ਰਸ਼ਾਸਨ ਨੂੰ ਸਾਡੀ ਇਹੀ ਬੇਨਤੀ ਹੈ ਵੀ ਸਾਡਾ ਬੱਚੇ ਦੀ ਡੈੱਡ ਬੋਡੀ ਇੱਥੇ ਆਉਣੀ ਚਾਹੀਦੀ ਹੈ ਜੀ।
ਆਉਣੀ।
ਸੁਖਦਰਸ਼ਨ ਸਿੰਘ ਹੈ ਜੀ।
ਸੁਖਦਰਸ਼ਨ ਸਿੰਘ ਵੀਰੇ, ਕਿਵੇਂ ਦੇਖਦੇ ਹੋ ਜਿਵੇਂ ਇਦਾਂ ਉੱਥੇ ਅਚਾਨਕ ਮੌਤਾਂ ਹੋ ਰਹੀਆਂ ਨੇ, ਅਟੈਕ ਦੱਸਿਆ ਜਾਂਦਾ ਹੈ, ਪਹਿਲਾਂ ਵੀ ਆਪਣੇ ਪਿੰਡੋਂ ਇੱਥੇ ਮੌਤ ਉੱਥੇ ਹੋ ਮੌਤ ਹੋਈ ਹੈ, ਤੇ ਕਿਵੇਂ ਦੇਖਦੇ ਹੋ ਉੱਥੇ ਕੀ ਕੀ ਕਾਰਨ ਹੋ ਸਕਦਾ ਹੈ ਐਵੇਂ ਮੌਤਾਂ ਦਾ?
ਦੇਖੋ ਜੀ, ਕਾਰਨ ਕਈ ਹੋ ਸਕਦੇ ਨੇ। ਆ ਹੁਣ ਤੀਜੀ ਡੈੱਡ ਬੋਡੀ ਹੈ ਜਿਹੜੀ ਇਹ ਸਾਡੇ ਪਿੰਡ ਕਕਰਾਲੇ ਦੀ ਹੈ, ਬੱਚੇ ਦੀ ਸਾਡੇ ਦੀ ਆ ਰਹੀ ਹੈ।
ਕਕਰਾਲੇ ਆਉਣੀ ਹੈ ਜੀ। ਹੂੰ
ਪਰ ਇਹ ਹੁਣ ਹਾਲਾਤ ਹੀ ਇਹੋ ਜਿਹੇ ਬਣ ਗਏ ਨੇ, ਸਰਕਾਰਾਂ, ਹਰ ਇੱਕ ਸਰਕਾਰ ਲਾਰੇ ਲਾਉਂਦੀ ਹੈ, ਮੈਂ ਆਉਣ ਵਾਲੇ ਬੱਚਿਆਂ ਨੂੰ ਜਾਂ ਪੜ੍ਹੇ ਲਿਖੇ ਬੱਚਿਆਂ ਨੂੰ ਨੌਕਰੀਆਂ ਇੰਨੀਆਂ ਦੇਣੀਆਂ ਨੇ।
ਹੂੰ
ਕੋਈ ਸਰਕਾਰ ਨੇ ਕੋਈ ਇੰਤਜ਼ਾਮ ਨਹੀਂ ਕੀਤਾ, ਭਾਵੇਂ ਲੰਘੀਆਂ ਸਰਕਾਰਾਂ ਨੇ, ਭਾਵੇਂ ਮੌਜੂਦਾ ਸਰਕਾਰਾਂ ਨੇ, ਉਹਨਾਂ ਨੇ ਕੋਈ ਇਹੋ ਜਿਹਾ ਇੰਤਜ਼ਾਮ ਨਹੀਂ ਕੀਤਾ।
ਹੂੰ ਹੂੰ ਹੂੰ
ਹਾਰ ਥੱਕ ਕੇ ਬੱਚੇ ਕੋਈ ਅੱਧਾ ਕਿੱਲਾ, ਕੋਈ ਕਰਜ਼ਾ ਚੱਕ ਕੇ ਉਹਨਾਂ ਨੂੰ ਮਜਬੂਰਨ ਬਾਹਰ ਦਾ ਮੁੱਖ ਕਰਨਾ ਪੈ ਰਿਹਾ।
ਬਾਹਰ ਜਾਣਾ ਪੈ ਰਿਹਾ। ਹੂੰ
ਉੱਥੇ ਜਾ ਕੇ ਵੀ ਫਿਰ ਉਹ ਬੱਚੇ ਕਰਨ ਕੀ? ਉੱਥੇ ਵੀ ਮਜਬੂਰੀਆਂ ਹੁੰਦੀਆਂ ਨੇ, ਘਰ ਵੀ ਹੁੰਦਾ ਹੈ, ਮਾਲੀ ਹਾਲਤ ਘਰ ਦੀ ਵੀ ਖਰਾਬ ਹੈ।
ਹੂੰ ਹੂੰ
ਅਸੀਂ ਸਰਕਾਰ ਕੋਲ, ਪ੍ਰਸ਼ਾਸਨ ਕੋਲ ਇਹੀ ਬੇਨਤੀ ਕਰਦੇ ਹਾਂ ਕਿ ਉਹ ਬੱਚੇ ਦੀ ਡੈੱਡ ਬੋਡੀ ਆ ਜਿਹੜੀ ਉਹ ਸਾਡੇ ਪਿੰਡ ਪਹੁੰਚਾਈ ਜਾਵੇ, ਕਿਉਂਕਿ ਪਰਿਵਾਰ ਦੀ ਮਾਲੀ ਹਾਲਤ ਇੰਨੀ ਠੀਕ ਨਹੀਂ, ਤਾਂ ਜੋ ਸਾਡੀ ਇੱਥੇ ਇੰਨੀ ਹੈਲਪ ਹੋ ਸਕੇ, ਕੋਈ ਇੱਧਰ ਆ ਸਕੇ ਜੀ।
ਹੂੰ ਹੂੰ ਬੱਚਾ ਉਧਰੋਂ ਇੱਧਰ ਆ ਸਕੇ, ਇੱਧਰ ਆ ਸਕੇ।
ਤੇਰਾ ਐਪਲ ਦਾ ਹੋਣਾ, ਮੇਰੇ ਤੋਂ ਸਲੋ ਚੱਲਦਾ ਕੈਮਰਾ।
ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਵੀ ਸਾਡੀ ਮਾਲੀ ਸਹਾਇਤਾ ਕੀਤੀ ਜਾਵੇ ਜਾਂ ਸਾਡੇ ਬੱਚੇ ਦੀ ਜਿਹੜੀ ਡੈੱਡ ਬੋਡੀ ਹੈ ਉਹ ਸਾਡੇ ਕੋਲ ਸਾਡੇ ਪਿੰਡ ਕਕਰਾਲੇ ਪਹੁੰਚ ਸਕੇ, ਤੇ ਨਾਲ ਹੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਕੀਤੀ ਹੈ। ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਵੀ ਲੋਕਾਂ ਨੂੰ ਅਪੀਲ ਹੈ, ਸੰਸਥਾਵਾਂ ਨੂੰ ਅਪੀਲ ਹੈ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਬਹੁਤ ਗਰੀਬ ਪਰਿਵਾਰ ਹੈ, ਗਰੀਬੀ ਤੋਂ ਉੱਠ ਕੇ ਪੜ੍ਹ ਲਿਖ ਕੇ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਸੀ, ਨੌਕਰੀ ਹਾਸਲ ਕੀਤੀ, ਅੱਗੋਂ ਬੱਚੇ ਪੜ੍ਹਾਏ, ਪਰ ਅੱਜ 50-60 ਲੱਖ ਰੁਪਈਆ ਲਾਉਣ ਤੋਂ ਬਾਅਦ, ਜਿਵੇਂ ਲਖਵਿੰਦਰ ਸਿੰਘ ਉਹਨਾਂ ਨੇ ਦੱਸਿਆ ਵੀ 30-35 ਲੱਖ ਬੱਚੇ ਤੇ ਲਾਇਆ, 20 ਲੱਖ ਆਪਣੀ ਪਹਿਲਾਂ ਗੁੜੀਆ ਤੇ ਲਾ ਚੁੱਕੇ ਨੇ, ਤੇ ਛੋਟੇ ਪਰਿਵਾਰ ਨੂੰ ਐਡੀ ਵੱਡੀ ਅਮਾਉਂਟ ਲਾ ਕੇ ਭੇਜਣਾ ਉਹਦੇ ਲਈ ਬਹੁਤ ਵੱਡੀ ਗੱਲ ਹੋ ਜਾਂਦੀ ਆ। ਤੇ ਪਰਿਵਾਰ ਵੱਲੋਂ ਵੀ ਤੇ ਸਾਡੇ ਚੈਨਲ ਵੱਲੋਂ ਵੀ ਅਪੀਲ ਹੈ ਸੰਸਥਾਵਾਂ ਨੂੰ, ਆਮ ਲੋਕਾਂ ਨੂੰ, ਜੋ ਵੀ ਮਦਦ ਕਰ ਸਕਦੇ ਨੇ। ਅਸੀਂ ਇਹਦੇ ਨਾਲ ਇੱਕ ਲਿੰਕ ਸ਼ੇਅਰ ਕਰਾਂਗੇ, ਜਿਹਨੂੰ ਤੁਸੀਂ ਕਲਿੱਕ ਕਰਕੇ ਓਪਨ ਕਰਕੇ ਉਹਦੇ ਵਿੱਚ ਆਪਣੇ ਵੱਲੋਂ 5 ਰੁਪਏ, 10 ਰੁਪਏ, 100, 1000, 2000 ਜੋ ਤੁਸੀਂ ਮਦਦ ਕਰਨਾ ਚਾਹੁੰਦੇ ਹੋ। ਤੇ ਜੇ ਇਸ ਵੀਡੀਓ ਨੂੰ ਕੋਈ ਬਾਹਰ ਦੇਖ ਰਿਹਾ, ਬਾਹਰਲੇ ਮੁਲਕ ਦੇ ਵਿੱਚ, ਕੈਨੇਡਾ, ਅਮਰੀਕਾ ਦੇ ਵਿੱਚ, ਤਾਂ ਤੁਸੀਂ ਉਸ ਲਿੰਕ ਦੇ ਵਿੱਚ ਆਪਣੇ ਵੱਲੋਂ ਕੋਈ ਡਾਲਰ, ਜੋ ਵੀ ਤੁਹਾਡੇ ਉਧਰ ਕਰੰਸੀ ਆ, ਉਹਦੇ ਹਿਸਾਬ ਨਾਲ ਜੋ ਤੁਸੀਂ ਪਾਉਣਾ ਚਾਹੁੰਦੇ ਹੋ, ਤੁਸੀਂ ਉਹ ਪਾ ਸਕਦੇ ਹੋ। ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮਜੀਤ ਸਿੰਘ ਬਾਜਵਾ ਕਕਰਾਲਾ। ਧੰਨਵਾਦ।